ਅੰਮਾ ਨੂੰ ਇੱਧਰ ਦੇਖ ਲੈ, ਇੱਧਰ ਇੱਧਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਤੇ ਅਸੀਂ ਚੱਲੇ ਹਾਂ ਅੱਜ ਜਲਾਲ ਕਿ ਉੱਥੇ ਹੋਸਪਿਟਲ ਹੈਗਾ, ਕਿਉਂਕਿ ਉੱਥੇ ਹੋਸਪਿਟਲ ਅੱਖਾਂ ਦਾ ਹੋਸਪਿਟਲ ਹੈ। ਤੇ ਅ- ਅਰਜੀਤ ਦੀਆਂ ਅੱਖਾਂ ਨਾ ਕਿੰਨੇ ਦਿਨਾਂ ਤੋਂ ਦਰਦ ਜਿਹੀਆਂ ਕਰ ਰਹੀਆਂ ਸੀ ਤੇ ਉਹ ਅੱਖਾਂ ਦਾ ਟੈਸਟ ਕਰਵਾਉਣ ਚੱਲੇ ਹਾਂ, ਕਿਤੇ ਨਿਗਾਹ ਘੱਟ ਵੱਧ ਨਾ ਵੀ, ਕਿਉਂਕਿ ਇੱਕ ਤੇ ਜਪਨੂਰ ਨੇ ਉੱਦਣ ਦੀ ਐਨਕ ਤੋੜਤੀ ਹੈ ਤੇ ਉਹ ਲਗਾਉਣੀ ਬੜੀ ਮੁਸ਼ਕਿਲ ਹੈ। ਦੂਜੀ ਲਗਾ ਰਹੇ, ਉਹ ਪਹਿਲੀ ਕਿਤੇ ਪਈ ਹੈ ਨਿਗਾਹ ਘੱਟ ਵਾਲੀ, ਕਿਤੇ ਨਿਗਾਹ ਤੋਂ ਵਾਧੀ ਘਾਟੀ ਨਾ ਹੋਈ ਹੋਵੇ, ਤਾਂ ਕਰਕੇ ਜਾਣਾ ਪੈ ਰਿਹਾ, ਦਿਖਾ ਕੇ ਆਵਾਂਗੇ। ਪਹਿਲੇ ਬਾਘੇ ਪੁਰਾਣੇ ਟੈਸਟ ਕਰਾਈਆਂ ਸੀ ਤੇ ਹੁਣ ਇਹ ਕਿ ਚਲੋ ਜੇ, ਕਿਉਂਕਿ ਸਿਰ ਦਰਦ ਜਿਹੜਾ ਹੁੰਦਾ ਨਾ, ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਤੇ ਬਹਿ ਗਈ ਬਾਈਕ ਤੇ, ਪੱਖਾ ਦੇ ਬਾਹਰ ਤਾਂ ਚੱਲਣ ਨਾ ਨਾ ਕੱਪੜੇ ਸੁੱਕ ਜਾਣਗੇ। ਤੇ ਅਸੀਂ ਚੱਲੇ ਹਾਂ ਬਸ ਹੁਣ। ਕਿੱਥੇ ਕੀਤੀ ਬਾਈਕ? ਆ ਗਈ ਬਸ। ਹਜੇ ਧੁੱਪ ਕਿੱਡੀ ਨਿਕਲੀ ਹੋਈ ਹੈ, ਧੁੱਪ 'ਚ ਆਣਾ ਜਾਣਾ, ਗਰਮੀ ਬਾਹਲੀ ਹੋ ਰਹੀ, ਫਿਰ ਤਪਸ ਜੀ ਹੋ ਗਈ ਹੈ। ਮੀਂਹ ਆਇਆ ਜਪਨੂਰ ਦਾ, ਮੀਂਹ ਆ ਜੇ ਤਾਂ ਹੀ ਸੌਖਾ ਹੋਊਗਾ ਜਾਣਾ ਕਿਤੇ। ਕਿਵੇਂ?
ਚਾਰ ਨੰਬਰ।
ਹਜੇ ਚੈੱਕ ਕਰਾਣੀ ਹੈ?
ਕਰਾ ਲਈ ਚੈੱਕ।
ਕੀ ਕਿਹਾ?
ਉਹ ਕਹਿੰਦੇ ਉੱਥੇ ਦੱਸ ਦਿਓ ਵੀ ਕਾਲਾ ਪੀਲੀਆ ਕਰਕੇ ਕਿਸੇ ਨੂੰ ਘਟੀ ਲੱਗਦੀ ਹੈ।
ਅੱਛਾ, ਦੁਬਾਰਾ ਹੋਏਗੀ ਹੈਂ? ਹੂੰ ਰਾਜਵਿੰਦਰ ਨੂੰ ਦੇਖਾਂ।
ਉਹ ਆ ਗਈ ਦੁਕਾਨ ਵਾਲੇ ਕਮਰੇ।
ਆ ਜਾ।
ਇੱਧਰ।
ਇਹ ਕਹਿੰਦਾ ਕਲੀਅਰ ਕਹੀ ਜਾਂਦਾ।
ਜੱਪੂ, ਇੱਧਰ ਦੇਖ ਮੰਮਾ ਵੱਲ। ਜੱਪੂ, ਮੰਮਾ ਵੱਲ ਦੇਖ। ਜੱਪੂ, ਮੰਮਾ ਵੱਲ ਦੇਖ। ਮੰਮਾ ਵੱਲ, ਮੰਮਾ ਵੱਲ। ਇੱਥੇ ਖੜੀ, ਉੱਧਰ ਨਹੀਂ ਜਾਣਾ। ਇੱਥੇ ਖੜੀ ਹੋ, ਇੱਥੇ ਖੜੀ ਹੋ, ਫੋਟੋ ਖਿਚਾ। ਉਹ ਸੱਚ। ਹੂੰ ਬਸ ਰਹਿਣ ਦੇ।
ਲੈ ਮੈਂ ਵੀਡੀਓ ਬਣਾਵਾਂ, ਤੂੰ ਧੱਕਾ ਲਾ, ਤੂੰ ਧੱਕਾ ਲਾ
ਪਰਸ ਨਾ, ਪਰਸ ਨਾ ਦੇ ਲੈ। ਮੈਂ ਲਾਵਾਂ, ਮੈਂ ਲਾਵਾਂ, ਲੈ।
ਲਾ।
ਪਰਸ ਫੜ ਕੇ ਰੱਖ।
ਓਏ ਓਏ ਓਏ, ਰੁਕ ਜਾ।
ਕੁੜੀ ਕੁੜੀ ਆ, ਮਿੱਟੀ ਲੱਗੀ ਇਹਨੂੰ।
ਰਮਨ, ਤੂੰ ਤਾਂ ਦੇਖਦੀ ਨਹੀਂ। ਰਮਨ ਧੱਕਾ ਲਾਉਂਦੀ ਆ, ਕਿਉਂਕਿ ਇੱਥੇ ਬੱਜਰੀ ਦਾ ਫਰਸ਼ ਆ, ਪਾੜ ਜਾਣਾ ਸੀ।
ਇਹ ਵੀਲ ਚੇਅਰ ਦੂਜੀ। ਓਏ,
ਭਾਰ ਕਿੰਨਾ ਕੁ ਲੱਗਦਾ ਮੇਰਾ
ਹੈਗਾ ਹੀ ਹੈ ਬਥੇਰਾ, ਬਥੇਰਾ ਭਾਰ।
ਹੈ?
ਵੀਲ ਚੇਅਰ ਤਾਂ ਨਜ਼ਰ ਹੀ ਨਹੀਂ ਆਈ ਜਾਂਦੀ ਇੱਧਰ।
ਅੱਜ ਅੱਜ ਤਾਂ ਰਮਨ ਸਰਬਣ ਪੁੱਤ ਬਣੀ ਫਿਰਦੀ ਆ। ਰਮਨ ਥੱਕ ਗਈ।
ਹੁਣ ਅਸੀਂ ਖੜ੍ਹੇ ਹਾਂ ਗੰਜੀ ਗੁਲਾਬ ਸਿੰਘ ਵਾਲਾ ਅਤੇ ਇੱਥੇ ਪੂਰੀਆਂ ਛੋਲਿਆਂ ਦਾ ਲੰਗਰ ਚੱਲ ਰਿਹਾ ਸੀਗਾ। ਰਮਨ ਕਹਿੰਦੀ ਮੈਂ ਲੰਗਰ ਛਕਣਾ, ਅਤੇ ਫਿਰ ਅਸੀਂ ਉੱਥੇ ਖੜ੍ਹੇ ਅਤੇ ਲੰਗਰ ਰਮਨ ਨੇ ਛਕਿਆ। ਅਤੇ ਆਹ ਦੇਖੋ ਸਾਰੇ ਭੈਣ ਭਰਾ ਲੱਗੇ ਪਏ ਆ, ਕੋਈ ਵਰਤਾਈ ਜਾਂਦਾ, ਕੋਈ ਕੱਢੀ ਜਾਂਦਾ, ਕੋਈ ਬੀਬੀਆਂ ਭਾਂਡੇ ਮਾਂਜੀ ਜਾਂਦੀਆਂ ਹੈ ਨਾ, ਅਤੇ ਬੱਚੇ ਵਿੱਚ ਵਰਤਾਈ ਜਾਂਦੇ ਆ, ਅਤੇ ਸਾਰੇ ਅਲੱਗ ਅਲੱਗ ਆਪਦੀ ਸੇਵਾ 'ਚ ਰੁੱਝੇ ਵੇ ਆ। ਅਤੇ ਵਧੀਆ ਲੱਗਿਆ ਸਾਰੇ ਜਾਣੀ ਕਿ ਵੀ ਵਧੀਆ ਭੈਣ ਭਰਾ ਸੇਵਾ ਕਰਦੇ ਆ ਨਾ, ਇਹ ਚੀਜ਼ਾਂ ਦੇਖ ਕੇ ਖੁਸ਼ੀ ਹੁੰਦੀ ਆ। ਅਤੇ ਰਮਨ ਨੂੰ ਤਾਂ ਕੁਛ ਖਾਸ ਕਰਕੇ ਖੁਸ਼ੀ ਹੁੰਦੀ ਜਦੋਂ ਪੂਰੀਆਂ ਛੋਲੇ ਹੋਣ, ਅਤੇ ਰਮਨ ਨੂੰ ਖੁਸ਼ੀ ਵੱਧ ਹੋਈ ਸੀਗੀ, ਕਿਉਂਕਿ ਥੋੜ੍ਹੇ ਜਿਹਾ ਨਾ ਮੌਸਮ ਦਾ ਸੀਗਾ, ਕਿਤੇ ਧੁੱਪ ਕਰ ਲੈਂਦਾ ਸੀ ਰੱਬ, ਕਿਤੇ ਛਾਂ ਕਰ ਲੈਂਦਾ ਸੀਗਾ, ਤਾਂ ਕਰਕੇ।
ਚੱਲ ਜੱਪੂ ਓਏ,
ਕਾਜ ਆਪ ਨੂੰ ਫਿਰਦੀ ਆ, ਭੰਗੜੇ ਪਾਉਂਦੀ ਆ, ਕਿਉਂਕਿ ਡੀ ਜੇ ਚੱਲ ਰਹੇ ਸੀਗੇ।
ਜੱਪੂ
ਡੀ ਜੇ ਦੀ ਆਵਾਜ਼ ਸਾਨੂੰ ਬੰਦ ਕਰਨੀ ਪਈ ਆ, ਕਿਉਂਕਿ ਵਿੱਚ ਕਾਪੀਰਾਈਟ ਨਾ ਆ ਜੇ, ਇਸ ਕਰਕੇ ਬੰਦ ਕਰਤੀ ਸੀਗੀ।
ਓਏ, ਨੱਚ ਦੇ ਜੱਪ ਓਏ।
ਅਤੇ ਬੱਚੇ ਫਿਰਦੇ ਵਿੱਚ ਛਕਦੇ ਫਿਰਦੇ ਲੰਗਰ।
ਰਮਨ ਦਾ ਜੀ ਚੱਲੀ ਜਾਂਦਾ ਕੰਮ ਜ਼ੋਰਾਂ 'ਤੇ। ਅਤੇ ਜਪਨੂਰ ਪਤਾ ਨਹੀਂ ਕਿਤੇ ਨੱਚਣ ਲੱਗ ਜਾਂਦੀ, ਕਿਤੇ ਭੰਗੜਾ ਪਾਉਣ ਲੱਗ ਜਾਂਦੀ, ਕਿਤੇ ਕੁਛ ਕਰਦੀ ਆ ਅਤੇ ਕਿਤੇ ਮੋਬਾਇਲ ਵੇਖਣ ਲੱਗ ਜਾਂਦੀ ਆ ਅਤੇ ਬਸ ਆਈਂ ਹੈਗਾ। ਰਾਸਤੇ 'ਚ ਸੌਂ ਗਈ ਅਤੇ ਜਿਹੜੇ ਰਸਤੇ ਵਿੱਚ ਦੀ ਪਹਿਲਾਂ ਗਏ ਸੀ ਅਸੀਂ, ਉਹ ਉੱਬੜ ਖਾਬੜ ਸੀ ਅਤੇ ਸਮਝ ਲਓ ਵੀ ਪੂਰੀਆਂ ਛੋਲਿਆਂ ਦਾ ਲੰਗਰ ਰਮਨ ਦੇ ਕਰਮਾਂ 'ਚ ਸੀਗਾ, ਤਾਂ ਸਾਨੂੰ ਇੱਧਰਲੇ ਰਾਹ ਲਿਆ ਆ, ਕਿਉਂਕਿ ਨਾ ਉਹ ਦੂ ਉਹ ਦੂਸਰੇ ਪਾਸੇ ਦੀ ਹਾਕਮ ਵਾਲੇ ਵੇ ਦੀ ਨਾ ਬਾਹਲਾ ਉੱਬੜ ਖਾਬੜ ਰਾਹ ਸੀ, ਪਾਣੀ ਬੁਰਾ ਹਾਲ ਹੈ ਨਾ, ਟੋਹੇ ਵੱਡੇ ਵੱਡੇ ਅਤੇ ਬਹੁਤ ਜ਼ਿਆਦਾ ਸੀਗੇ। ਇਸ ਕਰਕੇ ਅਸੀਂ ਫਿਰ ਸ਼ਹੀਦ ਗੁਲਾਬ ਸਿੰਘ ਵਾਲਾ ਆਏ, ਬੜੀ ਮੁਸ਼ਕਲ ਨਾਲ ਪਹੁੰਚੇ ਫਿਰ, ਕਿਉਂਕਿ ਇੱਕ ਚਾਚੇ ਦੀ ਨੂੰਹ ਸੀਗੀ, ਜਪਨੂਰ ਸੀ, ਮੈਂ ਸੀ, ਬੱਚਾ ਸੀਗਾ ਛੋਟਾ ਜਿਹਾ। ਜਪ ਬਾਹਰ ਕੱਢ, ਰੋਟੀ ਖਾਓ। ਮੰਮਾ ਰੋਟੀ ਖਾਂਦੇ ਨਾ, ਮੰਮਾ ਨਾਲ ਰੋਟੀ ਖਾਓ।
ਆ ਜਾ,
ਚਲੋ।
ਆਲੂ ਨਾਲ ਰੋਟੀ ਖਾ ਲਾ, ਆਲੂ ਨਾਲ ਰੋਟੀ ਖਾ ਲਾ।
ਰਬੜਾਂ ਨਾਲ ਕੀ ਵਿਆਹ ਆ ਤੇਰਾ? ਇੱਥੇ ਰੱਖ, ਮੈਂ ਆਪ ਜੂੜੀ 'ਤੇ ਪਾਉਣੀ ਆ।
ਹਾਏ,
ਜਪਨੂਰ ਮੋਬਾਇਲ ਦੇ ਲਾਲਚ ਤਾਂ ਆਪਣਾ ਰੋਟੀ ਰਾਟੀ ਖਾ ਲਈ, ਵੈਸੇ ਤਾਂ ਦੁੱਧ ਪੀ ਕੇ ਹਟੀ ਆ। ਜਪਨੂਰ
ਅੱਜ ਕਿੱਥੇ ਗਿਆ ਸੀ?
ਸਤਿ ਸ਼੍ਰੀ ਅਕਾਲ ਜੀ, ਸ਼ੁਕਰ ਆ, ਸ਼ੁਕਰ ਆ, ਆਪ ਹੀ ਬੁਲਾਈ ਆ।
ਆਪੇ ਯਾਦ ਆ ਗਿਆ।
ਅਤੇ ਮੋਰ ਕਿਵੇਂ ਕਰਦੇ ਸੀ ਉੱਥੇ ਬਾਬਾ ਜੀ ਦੇ? ਹੈਂ? ਹਾਂ, ਇਹ ਕਰਦੇ ਸੀ।
ਪੀਹੂ ਪੀਹੂ
ਤੁਹਾਡਾ ਨਾਮ ਕੀ ਆ? ਹੈਂ? ਬਾਪ ਬਾਪ ਨੂਰ, ਬਾਪ ਜੀ, ਬਾਪ ਜੀ, ਬਾਪ ਜੀ ਕਿਹੜੇ ਪਾਸਿਓਂ ਆ ਤੂੰ?
ਬਾਪ ਜੀ ਜਪਨੂਰ।
ਜਪਨੂਰ ਜੱਪੂ ਆ। ਅੱਛਾ, ਨਾਮ ਕੀ ਆ ਤੇਰਾ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਹੈਂ?
ਸਤਿ ਸ਼੍ਰੀ ਅਕਾਲ ਤੇ ਬੁਲਾ ਦੇ ਜਪਨੂਰ।
ਹੱਥ ਹੱਥ ਜੋੜ ਕੇ,
ਹੈਂਡ ਜੋੜ ਕੇ, ਹੱਥ ਜੋੜ ਕੇ।
ਮੂੰਹ ਇੱਧਰ ਕਰਕੇ। ਆਏ ਨਹੀਂ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ। ਹੋ ਠੀਕ ਹੋ ਕੇ ਸਾਰੇ? ਕਿ ਤੁਸੀਂ ਮੈਨੂੰ ਜਾਣਦੇ ਆ? ਕਿ ਮੈਂ ਜਪਨੂਰ ਕੌਰ।
ਕਰ ਰੋਟੀ ਖਾਣੀ ਹੈ? ਅੱਛਾ, ਪੋਇਮ ਸੁਣਾ ਦੇ ਫਿਰ। ਮੀਂਹ ਆਇਆ ਅੱਗੇ। ਅਮਨ
ਚਾਚੀ ਨੂੰ ਚਾਚੀ ਨੂੰ ਕਿਵੇਂ ਕਹਿੰਦੀ ਹੁੰਦੀ ਆ?
ਅਮਨ ਚਾਚੀ,
ਅਮਨ ਚਾਚੀ।
ਅਮਨ ਚਾਚੀ।
ਨਾਲੇ ਐਂ ਜੇ ਕਰਦਾ ਨਾ।
ਹੋਰ ਲਵਲੀ, ਲਵਲੀ ਦੀਦੀ।
ਪਿਓ ਸੁਣ ਲਾ ਪਹਿਲਾਂ।
ਸੌਂਗ ਸੁਣ ਆ ਰਹੀ ਹੈ? ਕਿਹੜਾ ਸੌਂਗ ਗਾ ਰਹੀ ਸੀ ਬਾਈਕ ਤੇ ਆਂਦੀ ਹੋਈ?
ਕਹਿ ਗੁਲਾਬ ਸਿੱਧੂ ਦਾ।
<laughs>
ਬਾ ਬਿੱਬੂ।
ਤੇ ਸਿੱਧੂ ਮੂਸੇਵਾਲਾ ਥਾਪੀ ਕਿਵੇਂ ਮਾਰਦਾ ਹੁੰਦਾ ਹੈਂ? ਹਾਂ, ਇੱਕ ਆ ਸਿੱਧੂ ਮੂਸੇਵਾਲਾ ਸਾਡਾ।
ਉਹਨੂੰ ਨਾ ਬਾਬਾ ਜੀ ਵਾਲੀਆਂ ਗੱਲਾਂ ਸਿਖਾਇਆ ਕਰੋ। ਇਹ ਤਾਂ ਸੰਜੇ ਦੱਤ ਆ ਰਹੇ ਸਾਡੇ ਘਰ, ਜਿੰਨੇ ਆਟੋਗ੍ਰਾਫ ਲੈਣਾ।
ਮੈਂ ਵੀ ਜ਼ਰਾਫਤ ਸੇ ਜੀਤਾ ਮਗਰ।
ਜੱਪੂ, ਪਾਪਾ ਕੌਣ ਹੈ? ਸੰਜੇ ਦੱਤ? ਕੀ ਨਾਮ ਹੈ? ਸੰਜੇ
ਨੰਗੇ ਨੱਤ ਨਹੀਂ, ਨੰਗੇ ਨੱਤ ਕਹਿੰਦੀ।
ਸੰਜੇ, ਸੰਜੇ, ਹਾਂ, ਸੰਜੇ ਦੱਤ।
ਹੂੰ
ਦੱਤਾ।
ਜੱਪੂ ਤਾਂ ਬਣ ਬੜਾ ਸੋਹਣਾ ਲੱਗਦਾ ਜੱਪੂ ਤਾਂ ਟੋਪੀ ਲੈ ਕੇ ਲਿਆ ਲਾਗੇ ਇੱਧਰ ਚੱਕ। ਐ ਅਮੀਰ ਖਾਨ ਹੀ ਲੱਗਦਾ। ਚ- ਸਿੱਧਾ ਖੜਾ ਹੋ ਪੁੱਤ, ਸਿੱਧਾ ਖੜਾ ਹੋ, ਸਿੱਧਾ ਖੜਾ ਹੋ। ਹੈਂ, ਸਿੱਧਾ ਖੜਾ ਹੋ। ਕਿ ਮੈਂ ਅਮੀਰ ਖਾਨ ਲੱਗਦਾ? ਪੁੱਛ ਸਾਰਿਆਂ ਨੂੰ। ਹੱਥ ਜੋੜ ਕੇ ਕਹੀਦਾ ਹੁੰਦਾ, ਸਤਿ ਸ੍ਰੀ ਅਕਾਲ ਜੀ।
ਅੱਜ ਕਿੱਥੇ ਗਿਆ ਸੀ? ਬਾਬਾ ਜੀ ਦੇ ਦਰਸ਼ਨ ਕਰਨ ਨਾ।
ਜੱਪ।
ਰੋਕ ਲੈ।
ਅੱਜ ਅਸੀਂ ਨਾ ਗਏ ਸੀ ਹਸਪੀਟਲ। ਮੈਨੂੰ ਨਾ ਲੱਗਦਾ ਸੀਗਾ ਜਿਵੇਂ ਨਿਗਾਹ 'ਤੇ ਅਸਰ ਪਿਆ ਹੁੰਦਾ ਮੇਰੇ, ਅਤੇ ਮੈਨੂੰ ਐਂ ਲੱਗਦਾ ਸੀਗਾ ਜਿਵੇਂ ਨਿਗਾਹ 'ਤੇ ਅਸਰ ਪੈ ਗਿਆ ਹੁੰਦਾ ਮੇਰੇ 'ਤੇ।
ਆਪਣੇ ਵਾਲੇ।
ਜਦੋਂ ਚੈੱਕ ਕਰਾਇਆ, ਉਹ ਕਹਿੰਦੇ ਵੀ ਅੱਧਾ ਨੰਬਰ ਜਾਣੀ ਕਿ ਵੀ ਐਨਕ ਲੱਗੀ ਵੀ ਹੈ ਮੇਰੇ ਪਹਿਲਾਂ ਤੋਂ ਹੀ, ਤਿੰਨ ਸਾਲ ਤਾਂ ਸਾਢੇ ਤਿੰਨ ਸਾਲ ਹੋ ਗਏ।
ਉੱਥੇ ਹੀ ਹੈ, ਸਹੀ ਹੈ।
ਉਹ ਕਹਿੰਦੇ ਵੀ ਨਿਗਾਹ ਤੁਹਾਡੀ ਠੀਕ ਆ, ਉੱਥੇ ਹੀ ਖੜ੍ਹੀ ਆ, ਅਤੇ ਦਵਾਈ ਦੇ ਤੀ ਉਹਨਾਂ ਨੇ ਅਤੇ
ਤੇ ਕਿੰਨੀਆਂ ਕੁ ਬੰਦਾ ਦਵਾਈਆਂ ਖਾਵੇ ਹਨਾ।
ਦਵਾਈਆਂ ਖਾ ਖਾ ਕੇ ਤਾਂ ਮੈਂ ਕਿਹਾ ਪਿਆ ਇਹ ਇਹ ਜਾਣੀ ਕਿ ਪਾਉਣ ਵਾਲੀ ਹੈ ਦਵਾਈ, ਤਿੰਨ ਟਾਈਮ ਪਾਉਣੀ ਹੈ ਮੈਡਮ ਕਹਿੰਦੇ।
ਚੱਲ ਆ ਖਾਣੀ ਤੇ ਹੈ, ਆਈ ਡ੍ਰੌਪਸ ਹੈ।
ਅਤੇ ਇਹ ਦਵਾਈ ਦਿੱਤੀ ਆ, ਉਹ ਕਹਿੰਦੇ ਤਿੰਨ ਟਾਈਮ ਪਾਓ, ਨਿਗਾਹ ਤੁਹਾਡੀ ਬਿਲਕੁਲ ਠੀਕ ਆ। ਜਦੋਂ ਨਾ ਉਹਨਾਂ ਨੇ ਨਾ ਫਲੈਸ਼ ਜੀ ਮਾਰੀ ਅਤੇ ਮੈਨੂੰ ਗੁੜੀਆ ਕਹਿੰਦੀ ਨਾ, ਕਹਿੰਦੀ ਵੀਰੇ ਵੀ ਤੁਸੀਂ ਨਾ ਮੇਰੇ, ਕਿਉਂਕਿ ਇੱਧਰਲਾ ਤਾਂ ਮਸ਼ੀਨ 'ਚ ਅੱਖ ਰੱਖਣੀ ਆ ਝਾਕਣਾ ਵਿੱਚ, ਅਤੇ ਇੱਧਰਲੀ ਜਿਹੜੀ ਅੱਖ ਆ ਉਹ ਤੁਸੀਂ ਮੇਰੇ ਕੰਨ ਨੂੰ ਹੀ ਦੇਖੀ ਜਾਣਾ। ਚਲੋ ਮੈਂ ਉਵੇਂ ਕੀਤਾ। ਜਦੋਂ ਦੂਜੀ ਅੱਖ ਲਾਈ ਅਤੇ ਮੈਨੂੰ ਉਹਦਾ ਵਿਚਾਰੀ ਦਾ ਕੰਨ ਹੀ ਨਾ ਦਿਸੇ। ਕੰਨ ਕਾਹਦਾ ਦਿਸਣਾ ਸੀ, ਜਿਹੜੇ ਸੋਫੇ ਨੂੰ ਮੈਂ ਹੱਥ ਪਾ ਕੇ ਕੁਰਸੀ 'ਤੇ ਬੈਠਾ ਸੀ ਜਦੋਂ ਚੈੱਕ ਕਰਨ ਲੱਗੇ ਸੀਗੇ ਨਿਗਾਹ ਮੇਰੀ, ਅਤੇ ਉਹਦਾ ਉਹ ਸੋਫੇ ਦੀ ਬਾਹੀ ਜੀ ਨਾ ਲੱਭੇ ਮੈਨੂੰ। ਕਿੰਨਾ ਟਾਈਮ ਤਾਂ ਜਪਨੂਰ ਦਾ ਅਤੇ ਰਮਨ ਦਾ ਮੈਨੂੰ ਮੂੰਹ ਹੀ ਨਹੀਂ ਦਿਸਿਆ। ਕਲੋਲ ਹੀ ਹੋ ਗਈ ਅੱਜ ਤਾਂ। ਮੈਂ
ਇੱਕ ਨਾ ਨਾਲੇ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਕਿ ਜਿਹੜੀ ਪ੍ਰੋਬਲਮ ਆ ਰਹੀ ਹੈ ਨਾ ਆਟੋ ਡਬਿੰਗ ਦੀ, ਇੰਗਲਿਸ਼ ਚ ਵੀਡੀਓ ਹੁੰਦੀ ਪਈ ਹੈ।
ਭੂਆ ਨੂੰ ਦਿਖਾ ਗਿਆ ਟੋਪੀ। ਖੜ ਜਾ, ਹਾਂ, ਖੜ ਜਾ, ਖੜ ਜਾ, ਖੜ ਜਾ। ਜਪਨੂਰ ਨਾ ਟੋਪੀ ਦਿਖਾਉਣ ਚੱਲਿਆ ਬਾਹਰ। ਆਟੋ ਡੈਬਿੰਗ ਦੀ, ਆਟੋ ਡਬਿੰਗ ਦੀ।
ਉਹ ਦੇਖੋ, ਪਿੱਛੇ ਦੇਖੋ। ਉਹ ਉਹਨੇ ਉਹ ਕੀਤੀ ਤੇ ਉਹ ਜਿਹੜੀ ਪ੍ਰੋਬਲਮ ਆ ਰਹੀ ਹੈ ਨਾ, ਉਹਦੀ ਹੁਣ ਅਸੀਂ, ਅਹ, ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਫੋਨ ਰਾਹੀਂ ਸਾਨੂੰ ਦੱਸਿਓ, ਕਿਉਂਕਿ ਮੈਂ ਕੱਲ੍ਹ ਕਿਹਾ ਸੀ ਕਿ ਅਸੀਂ ਫੋਨ ਰਾਹੀਂ ਦੱਸਾਂਗੇ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਹਾਂ, ਤੁਸੀਂ ਜ਼ਰੂਰ ਦੇਖਿਓ। ਅਗਰ ਤੁਹਾਡੇ ਤੱਕ ਵੀਡੀਓ ਹਜੇ ਵੀ ਇੰਗਲਿਸ਼ 'ਚ ਆ ਰਹੀ ਹੈ ਤੇ ਜਿਹੜੀ ਆਪਾਂ ਆਪਸ਼ਨ ਕਰਕੇ ਦੱਸਾਂਗੇ ਉਹਨੂੰ ਤੁਸੀਂ ਸਮਝਿਓ ਜ਼ਰੂਰ, ਹੈ ਨਾ, ਸਮਝਣਾ ਜ਼ਰੂਰ। ਜਿਨ੍ਹਾਂ ਨੂੰ ਚੱਲ ਪੰਜਾਬੀ 'ਚ ਆ ਰਹੀ ਉਹਨਾਂ ਨੇ ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਤੇ ਜਿਨ੍ਹਾਂ ਨੂੰ ਇੰਗਲਿਸ਼ 'ਚ ਆ ਰਹੀ ਹੈ। ਹਜੇ ਅਸੀਂ ਅੱਜ ਆਕਾਸ਼ ਕੋਲ ਗਏ ਸੀ, ਆਕਾਸ਼ ਨੂੰ ਇਹ ਚੀਜ਼ ਦਾ ਪੁੱਛਣ ਗਏ ਸੀ ਕਿ ਇਹ ਚੀਜ਼ ਦੀ ਪ੍ਰੋਬਲਮ, ਉਹ ਕਹਿੰਦਾ ਸੀ ਕੋਈ ਨਹੀਂ, ਕਿਉਂਕਿ ਹਜੇ ਮੇਲੇ ਦਾ ਜਿਹੜੀ ਸਜਾਵਟ ਵਗੈਰਾ ਲੱਗੀ ਹੋਈ ਸੀ ਉਹਦੀ ਸਾਰੀ ਜ਼ਿੰਮੇਵਾਰੀ ਆ ਰਹੀ, ਜ਼ਿੰਮੇਵਾਰੀ ਮਤਲਬ ਕਹਿ ਲਓ ਆਕਾਸ਼ 'ਤੇ ਵੀ ਹੈ, ਬਾਕੀ ਸਾਰਿਆਂ 'ਤੇ ਹੀ ਹੈ, ਅਤੇ ਉਹ ਉੱਧਰ ਹਜੇ ਰੁੱਝਿਆ ਹੋਇਆ।
ਰਮਨ।
ਅਤੇ ਉਹ ਕਹਿੰਦਾ ਸੀ ਕੱਲ੍ਹ ਥੋੜ੍ਹਾ ਜਿਹਾ ਟਾਈਮ ਕੱਢ ਕੇ ਅਸੀਂ ਉਹ ਚੀਜ਼ ਦੀ ਪ੍ਰੋਬਲਮ ਸੋਲਵ ਕਰ ਦਾਂਗੇ, ਅਤੇ ਤੁਸੀਂ ਕੱਲ੍ਹ ਤੱਕ ਦਾ ਵੇਟ ਕਰੋ, ਜਦੋਂ ਮਿਲ ਗਿਆ ਸਾਨੂੰ ਤਾਂ ਅਸੀਂ ਉਹ ਸਾਰੀ ਪ੍ਰੋਬਲਮ।
ਅਤੇ ਆਹ ਦੇਖੋ, ਜਦੋਂ ਐਡ ਇਹ ਲੰਘ ਜਾਂਦੀ ਹੈ ਨਾ, ਐਡ ਜਦੋਂ ਲੰਘ ਗਈ, ਐਡ ਨਾ ਸਕਿਪ ਨਾ ਕਰਿਆ ਕਰੋ, ਜਦੋਂ ਐਡ ਦੇਖਿਆ ਕਰੋ ਪੂਰੀ।
ਪਤਾ ਮੈਨੂੰ। ਹਾਂਜੀ, ਪੋਟੀ ਹੱਥ ਨਾ ਪਾ ਵੀਡੀਓ
ਅਤੇ ਬਾਕੀ ਜਦੋਂ ਆਹ ਬਲੌਗ ਚੱਲ ਪਿਆ ਆਪਣਾ ਹੈ ਨਾ, ਅਤੇ ਤੁਸੀਂ ਮਾੜਾ ਜਿਹਾ ਨਾ ਟੱਚ ਕਰੋਗੇ ਇੱਥੇ, ਜਿਵੇਂ ਹੁਣ ਆਹ ਸੈਟਿੰਗ ਆ ਗਈ,
ਸੈਟਿੰਗ ਨੀਵਾਂ ਕਰੋ ਹੋਰ,
ਸੈਟਿੰਗ 'ਤੇ ਕਲਿੱਕ ਕਰੋਗੇ ਨਾ।
ਐਵੇਂ ਨਹੀਂ ਬਣਾਈ ਦੀ ਨਾ, ਮੈਂ ਮੈਨੂੰ ਦੱਸਾਂ
ਰਮਨ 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 ਰੁਕ ਜਾ ਰੁਕ ਜਾ ਰੁਕ ਜਾ।
ਫੋਨ।
ਆਹ ਦੇਖੋ, ਜਿਵੇਂ ਬਲੌਗ ਚੱਲੀ ਜਾਂਦਾ ਨਾ, ਅਤੇ ਇਹਦੇ 'ਤੇ ਮਾੜਾ ਜਿਹਾ ਟੱਚ ਕਰੋਗੇ ਸੈਟਿੰਗ, ਇਹ ਟੱਚ ਕਰਕੇ ਸੈਟਿੰਗ ਆ ਭਮੀਰੀ ਜਿਹੀ ਆਊਗੀ, ਯਾਨੀ ਕਹਿਣ ਦਾ ਭਾਵ ਆ ਭਮੀਰੀ ਜੀ 'ਤੇ ਤੁਸੀਂ ਕਲਿੱਕ ਕੀਤਾ ਜਦੋਂ, ਇਹ ਆਹ ਲਿਖਿਆ ਆਉਂਦਾ ਆਟੋ ਟਰੈਕ। ਆਟੋ ਟਰੈਕ 'ਤੇ ਜਦੋਂ ਤੁਸੀਂ ਟੱਚ ਕਰੋਗੇ, ਆਹ ਦੇਖੋ ਦੋ ਆਪਸ਼ਨ ਆ ਗਏ, ਇੰਗਲਿਸ਼ ਵਾਲਾ ਅਤੇ ਹਿੰਦੀ ਵਾਲਾ। ਤੁਸੀਂ ਕੀ ਕਰਨਾ, ਹਿੰਦੀ 'ਤੇ ਕਲਿੱਕ ਕਰ ਦੇਣਾ। ਹਿੰਦੀ 'ਤੇ ਕਲਿੱਕ ਕਰਤਾ ਜਦੋਂ, ਨਾਲ ਦੀ ਨਾਲ ਵੀਡੀਓ ਜਿਹੜੀ ਉਹ ਤੁਹਾਨੂੰ ਪੰਜਾਬੀ 'ਚ ਆਊਗੀ, ਠੀਕ ਹੈ ਜੀ। ਅਤੇ ਬਸ ਇੰਨਾ ਕੁ ਕੰਮ ਆ। ਅਤੇ ਬਾਕੀ ਆਪਾਂ ਇੱਧਰੋਂ ਆਪਣੇ ਮੋਬਾਇਲ 'ਚੋਂ ਕਰਵਾਵਾਂਗੇ ਕੱਲ੍ਹ ਨੂੰ। ਆਕਾਸ਼ ਨਾਲ ਗੱਲ ਕੀਤੀ ਸੀਗੀ, ਆਕਾਸ਼ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਉਹ ਸੇਵਾ 'ਚ ਰੁੱਝਿਆ ਵਾ, ਤੁਹਾਨੂੰ ਜਿਵੇਂ ਰਮਨ ਨੇ ਦੱਸਿਆ ਸੀ, ਅਤੇ ਫਿਰ ਉਹ ਤੋਂ ਕਰਵਾਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ। ਅਤੇ ਗਰੁੱਪ ਗਰਾਪਾਂ 'ਚ ਛੱਡ ਦਿਆ ਕਰੋ ਵੀਡੀਓ, ਕਿਉਂਕਿ ਹੁਣ ਆਪਣਾ ਨਾ ਲੋ ਹੋਇਆ ਪਿਆ ਗਾ ਸਾਰਾ ਸਿਸਟਮ। ਅਤੇ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਅਤੇ ਜਿਨ੍ਹਾਂ ਨੂੰ ਕਈ ਵਾਰ ਵੀਡੀਓ, ਵੈਸੇ ਤਾਂ ਜਿਨ੍ਹਾਂ ਨੂੰ ਸ਼ੋਅ ਹੁੰਦੀ ਵੀਡੀਓ ਹੁੰਦੀ ਆ, ਬਾਕੀ ਸ਼ੋਰਟ ਪਾ ਦਾਂਗੇ। ਜਿਨ੍ਹਾਂ ਨੂੰ ਨਹੀਂ ਹੁੰਦੀ ਨਾ ਸ਼ੋਅ, ਉਹ ਨਾ ਦੁਬਾਰਾ ਤੋਂ ਜਦੋਂ ਸ਼ੋਰਟ ਆਊਗਾ ਉਹਦੇ 'ਤੇ ਸਬਸਕ੍ਰਾਈਬ ਦਾ ਬਟਨ ਆਲ 'ਤੇ ਕਰਕੇ ਦੁਬਾਰਾ ਦੱਬ ਲਿਓ। ਤੁਸੀਂ ਵੀ ਦੱਬ ਲਿਓ, ਕੋਈ ਗੱਲ ਨਹੀਂ, ਆਲ 'ਤੇ ਕਰਕੇ ਦੱਬ ਲਿਓ, ਫਿਰ ਸਾਰੀਆਂ ਵੀਡੀਓ ਅਤੇ ਸ਼ੋਰਟ ਤੁਹਾਡੇ ਕੋਲ ਪਹੁੰਚਿਆ ਕਰਨਗੇ ਸਾਡੇ। ਸਤਿ ਸ਼੍ਰੀ ਅਕਾਲ ਜੀ।